U C P M A ਦੀ ਇੱਕ ਅਹਿਮ ਮੀਟਿੰਗ ਹੋਈ। ਦੇਖੋ ਮੀਟਿੰਗ ਦੀਆਂ ਝਲਕੀਆਂ। ਜੁੜੇ ਰਹੋ ਸਾਡੇ ਚੈਨਲ ਨਾਲ, C N W channel, Ludhiana city live ਤੇ ਬਿਜ਼ਨਸ ਇੰਡੀਆ ਟੀਵੀ।
ਜਿਹੜੀ U C P M A the first managing committee meeting ਹੋਈ ਆ, ਬਹੁਤ ਵਧੀਆ ਢੰਗ ਨਾਲ ਹੋਈ ਆ ਔਰ ਬੜੇ ਜਿਹੜੇ ਵਲਨਰੇਬਲ ਮੁੱਦੇ ਸੀਗੇ, ਉਹਨਾਂ ਨੂੰ ਡਿਸਕਸ ਕੀਤਾ ਗਿਆ ਵਾ। ਔਰ ਕਈ ਚੀਜ਼ਾਂ ਐਸੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੈਂਬਰ ਸਾਈਕਲ ਪਾਰਟਸ ਨਹੀਂ ਬਣਾਉਂਦੇ, ਉਹਨਾਂ ਦੇ ਰਿਗਾਰਡਿੰਗ, ਔਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ G S T ਦੀ ਕੰਪਲਾਈਂਸ, ਉਹਦੇ ਲਈ ਜਿਹੜਾ ਐਡਵੋਕੇਟ ਗੌਰਵ ਸ਼ਰਮਾ ਅਪੁਆਇੰਟ ਕੀਤੇ ਆ। ਤੀਸਰੀ ਜਿਹੜੀ ਸਭ ਤੋਂ ਵੱਡੀ ਪੋਲੂਸ਼ਨ ਦੀਆਂ ਕਨਸੈਂਟਸ ਲਈ ਔਰ ਜਿਹੜੀ ਇਸ ਐਸੋਸੀਏਸ਼ਨ ਲਈ ਸਪੈਸ਼ਲ ਜਨਰਲ ਮੀਟਿੰਗ ਬੁਲਾਉਣੀ ਆ ਔਰ ਐਨੂਅਲ ਜਨਰਲ ਮੀਟਿੰਗ ਬੁਲਾਉਣੀ ਆ, ਉਹਦੀ ਡਿਸਕਸ਼ਨ ਹੋਈ। ਮੈਂ ਸਾਰੇ ਮੈਨੇਜਿੰਗ ਕਮੇਟੀ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਕਦੇ ਮੈਂਬਰ ਨਹੀਂ ਪਹਿਲਾਂ ਆਇਆ। ਬਹੁਤ ਅੱਛੀ ਮੀਟਿੰਗ ਹੋਈ। ਆਉਣ ਵਾਲੇ ਸਮੇਂ ਦੇ ਵਿੱਚ ਸਾਈਕਲ ਇੰਡਸਟਰੀ ਨੂੰ ਅਪਲਿਫਟ ਕਰਨ ਵਾਸਤੇ ਜਿਹੜੇ ਮੁੱਦੇ ਵਿਚਾਰੇ ਜਾਣਗੇ, ਵਿਚਾਰ ਕੇ ਉਹਨਾਂ ਨੂੰ ਇੰਪਲੀਮੈਂਟ ਕਰਕੇ ਮੈਂਬਰਾਂ ਦਾ ਹੱਲ ਕੀਤਾ ਜਾਵੇਗਾ ਤੇ ਬਾਈਸਾਈਕਲ ਇੰਡਸਟਰੀ ਨੂੰ ਅਪਲਿਫਟ ਕਰਕੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਲੈ ਕੇ ਜਾਏਗਾ। ਬਹੁਤ ਬਹੁਤ ਧੰਨਵਾਦ। Thank you very much.
ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਯੂਨਾਈਟਿਡ ਸਾਈਕਲ, ਉਹਦੇ ਬਾਰੇ ਕੀ ਕਹੋਗੇ?
ਬਹੁਤ ਪੋਜ਼ਿਟਿਵ ਮੀਟਿੰਗ ਆ ਤੇ ਜਿਸ ਦੀ ਲੋੜ ਆ। ਅਸੀਂ ਚਾਹੁੰਦੇ ਹਾਂ ਕਿ ਹਰ ਮਹੀਨੇ ਹੋਵੇ, ਮਹੀਨੇ ਦੇ ਵਿੱਚ ਬਲ ਬਲਕਿ ਤਾਂ ਹਲੇ ਤਾਂ ਸਟਾਰਟਿੰਗ ਤੇ ਤਾਂ ਦੋ ਦੋ ਵਾਰੀ ਵੀ ਹੋਵੇ, ਕਿਉਂਕਿ ਜਿਹੜੇ ਸਾਡੇ ਭਖਦੇ ਮਸਲੇ ਨੇ, ਜਿਹਨਾਂ ਦੇ ਵਿੱਚ ਮਿਕਸ ਲੈਂਡ ਯੂਜ਼ ਦਾ ਮਸਲਾ ਸਭ ਤੋਂ ਉੱਪਰ ਹੈ ਔਰ ਉਹਦੇ ਨਾਲ G S T ਦੀ ਜਿਹੜੀ ਪ੍ਰੋਬਲਮ ਆ ਰਹੀ ਹੈ, ਦੋ ਤਿੰਨ ਮਸਲੇ ਜਿਹੜੇ ਸਾਡੇ ਭਖਦੇ ਨੇ ਤੇ ਉਹ ਬਹੁਤ ਜ਼ਰੂਰੀ ਨੇ। ਉਹਦੇ ਕਰਕੇ ਮੀਟਿੰਗ ਲਗਾਤਾਰ ਚੱਲਣਗੀਆਂ ਇਹ, ਕਿਉਂਕਿ ਪਹਿਲੀ ਮੀਟਿੰਗ ਸੀ। ਇਸ ਤੋਂ ਬਾਅਦ ਜਿਹੜੇ ਭਾਵੇਂ ਛੋਟੀਆਂ ਮੀਟਿੰਗਾਂ ਹੋਣ, ਉਹਦੇ ਵਿੱਚ ਜਿਹੜੇ ਮਸਲੇ ਸਾਡੇ ਮੇਨ ਨੇ ਤਿੰਨ ਚਾਰ, ਉਹ ਹੱਲ ਕਰਨ ਦੇ ਵਾਸਤੇ ਸਾਡੀ ਪੂਰੀ ਟੀਮ ਤਤਪਰ ਹੈ। ਤਾਂ ਮੈਂ ਵਧਾਈ ਦਿੰਦਾ ਲੱਕੀ ਟੀਮ ਨੂੰ, ਜਿਹੜੀ ਜਿਨ੍ਹਾਂ ਦੇ ਕੰਮ ਨੂੰ ਦੇਖ ਕੇ ਦੁਬਾਰਾ ਫਿਰ ਟੀਮ ਨੂੰ ਮੌਕਾ ਦਿੱਤਾ, ਔਰ ਆਸ ਹੈ ਕਿ ਜਿਹੜੇ ਸਾਡੇ ਪੱਖ ਦੇ ਮਸਲੇ ਨੇ, ਉਹ ਜਲਦੀ ਹੱਲ ਹੋਣਗੇ।
ਤੁਸੀਂ ਕਿੰਨੇ ਤੋਂ ਕਿੰਨੇ ਸਿਟਿੰਗ ਕਰਦੇ ਹੋ ਜੀ ਉਰੇ ਆਪਣੇ ਯੂਨਾਈਟਿਡ ਸਾਈਕਲ?
ਮੈਂ ਸਵੇਰੇ ਦਸ ਤੋਂ ਇੱਕ ਵਜੇ ਤੱਕ ਬੈਠਦਾ। ਕੋਈ ਕਿਸੇ ਦਾ ਵੀ ਮਸਲਾ ਹੋਵੇ, ਕਾਰਪੋਰੇਸ਼ਨ ਦਾ ਹੋਵੇ, ਭਾਵੇਂ ਹੋਰ ਕਿਸੇ ਵੀ ਮਹਿਕਮੇ ਦਾ ਹੋਵੇ, ਸਰਕਾਰ ਦੇ ਵਿੱਚ ਹੋਣ ਕਰਕੇ ਉਹ ਮਸਲੇ ਤੇ ਹੱਲ ਹੋ ਜਾਂਦੇ।
ਤੁਸੀਂ ਸਰਕਾਰ ਚੋਂ ਸਰ, ਮਿਕਸ ਐਂਡ ਇਹਦੇ ਬਾਰੇ ਕੀ ਕੀ ਆਪਣਾ ਆਊਟਪੁੱਟ ਹੈਗੀ ਆ?
ਕਾਹਦੇ ਵਾਸਤੇ?
ਮਿਕਸ ਐਂਡ ਲੈਂਡ ਜਿਹੜੀ
ਮਿਕਸ ਲੈਂਡ ਯੂਜ਼ ਵਾਸਤੇ ਮੈਂ ਮੈਂ ਵੀ ਸਾਡੇ ਸਿੱਧੂ ਸਾਹਿਬ ਵੀ ਗਏ ਸੀ ਔਰ ਆਪਣੇ ਪ੍ਰਧਾਨ ਜੀ ਦੀ ਵੀ ਗੱਲ ਲਗਾਤਾਰ ਚੱਲ ਰਹੀ ਹੈ। ਅਰੋੜਾ ਜੀ ਨਾਲ ਮੇਰੀ ਗੱਲ ਹੋਈ ਸੀ, ਕਹਿੰਦੇ ਮੈਂ ਵੀ ਥੋੜ੍ਹੇ ਦਿਨ 'ਚ ਅੱਠ ਤਰੀਕ ਦਾ ਕੋਈ ਸੀਗਾ ਮਸਲਾ, ਉਹਦੇ ਵਿੱਚ ਵੀ ਉਹ ਕਰਕੇ ਉਸ ਤੋਂ ਬਾਅਦ ਆਪਾਂ ਇੱਥੇ ਮੈਂ ਕੋਸ਼ਿਸ਼ ਕਰਾਂਗੇ ਆਪਾਂ ਆਪਣੇ ਇੱਥੇ ਹੀ ਬੁਲਾ ਕੇ ਅਰੋੜਾ ਜੀ ਨੂੰ, ਜਿਹੜੇ ਕਿਉਂਕਿ ਉਹਨਾਂ ਕੋਲ ਹੀ ਇਹ ਮਹਿਕਮਾ ਵੀ ਆ ਔਰ ਪੰਜਾਬ ਸਰਕਾਰ ਦੇ ਸਭ ਤੋਂ ਚਹੇਤੇ ਇਸ ਵੇਲੇ ਜਿਹੜੇ ਮੰਤਰੀ ਨੇ ਉਹ ਉਹਨਾਂ ਨਾਲ ਹੀ ਮਸਲਾ ਆਪਣਾ ਹੱਲ ਹੋ ਜਾਣਾ। ਔਰ ਕੋਸ਼ਿਸ਼ ਕਰਾਂਗੇ ਪ੍ਰਧਾਨ ਜੀ ਨਾਲ ਬੇਨਤੀ ਕਰਕੇ ਕਿ ਆਪਾਂ ਉਹਨਾਂ ਨੂੰ ਇੱਥੇ ਬੁਲਾਈਏ, ਇੱਥੇ ਬੁਲਾ ਕੇ ਆਪਣਾ ਮਸਲਾ ਜਿਹੜਾ ਹੱਲ ਕਰੀਏ।
ਪਹਿਲੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵੀ ਅੱਜ ਜੇ ਸਾਡੀ ਪਹਿਲੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਈ ਆ, ਜਿਹਦੇ 'ਚ ਸਾਰੇ ਗੈਟ ਟੂਗੇਦਰ, ਆਪਣੀ ਇੰਟਰੋਡਕਸ਼ਨ ਦਿੱਤੀ ਅਤੇ ਜਿਹੜੀਆਂ ਇੰਡਸਟਰੀ ਦੀਆਂ ਮੁਸ਼ਕਲਾਂ ਬਾਰੇ ਜਿਹੜਾ ਮੈਂਬਰਾਂ ਨੇ ਜਾਣੂ ਕਰਾਇਆ ਤੇ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਦਾ ਜਲਦੀ ਹੱਲ ਕਰਕੇ ਅਸੀਂ ਅਗਲੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਦੱਸਾਂਗੇ ਵੀ ਆਹ ਜਿਹੜੀ ਪ੍ਰੋਬਲਮ ਦਾ ਹੱਲ ਹੈਗਾ ਔਰ ਸਰਕਾਰ ਨਾਲ ਇਸ ਸੰਬੰਧ 'ਚ ਮੀਟਿੰਗਾਂ ਕੀਤੀਆਂ ਜਾਣਗੀਆਂ।
ਸਰਹਾਲੀ ਸਾਹਿਬ, ਤੁਹਾਡੀ ਕਿਹੜੀ ਡਿਊਟੀ ਲੱਗੀ ਹੈ ਉਰੇ ਆਫਿਸ 'ਚ?
ਸਾਡੀ ਸਪੈਸ਼ਲ ਪ੍ਰਧਾਨ ਸਾਹਿਬ ਨੇ ਜਿਹੜੀਆਂ ਆ ਮੁਸ਼ਕਲਾਂ ਸੁਣੀਆਂ ਆ, ਉਹਦੇ ਮੁਤਾਬਕ ਕਮੇਟੀਆਂ ਬਣਾਈਆਂ ਜਾਊਗੀਆਂ। ਜਿਹੜੀ ਜਿਹੜੀ ਕਮੇਟੀ ਦੇ ਵਿੱਚ ਜੋ ਜੋ ਕਿਸੇ ਦੀ ਡਿਊਟੀ ਲੱਗੂਗੀ, ਉਹ ਸਾਰੇ ਹਾਜ਼ਰ।
ਨਹੀਂ, ਪਹਿਲਾਂ ਤੁਸੀਂ ਮੇਰੇ ਖਿਆਲ ਪੋਲਿਊਸ਼ਨ ਦੇਖਦੇ ਸੀ ਜਾਂ ਕਿ- ਕਿਹੜਾ ਚੀਜ਼?
ਵੈਸੇ ਕੋਈ ਵੀ ਕੰਮ ਹੋਵੇ ਕਿਸੇ ਤਰ੍ਹਾਂ ਦਾ ਸਰਕਾਰੀ ਵਿਭਾਗ ਦਾ, ਸਾਡੀ ਸਾਰੀ ਟੀਮ ਹਾਜ਼ਰ ਆ।
ਜੀ। ਅੱਛਾ ਜੀ।
ਕੋਈ ਸਪੈਸ਼ਲ ਕਿਸੇ ਦੀ ਕੋਈ ਡਿਊਟੀ ਨਹੀਂ ਹੈ। ਹਰੇਕ ਕੰਮ ਨੂੰ ਕੋਈ ਵੀ ਆ ਪ੍ਰਧਾਨ ਜੀ ਨੂੰ ਕੰਮ ਦੱਸੋ, ਉਹਦੇ ਹੱਲ ਲਈ ਅਸੀਂ ਕੋਈ ਵੀ ਅਹੁਦੇਦਾਰ ਜਿਹੜਾ ਆ ਉਹ ਜਾ ਕੇ ਕਰਾ ਕੇ ਦੇਵਾਂਗੇ।
ਸਰ, ਕਿੰਨੇ ਤੋਂ ਕਿੰਨੇ ਸਿਟਿੰਗ ਕਰਦੇ ਆ ਆਉਂਦੇ ਹੋ ਤੁਸੀਂ ਇੱਥੇ ਦਫ਼ਤਰ?
ਇਹ ਸਾਰੀ ਜਿਹੜੀ ਲੱਕੀ ਟੀਮ ਆ, ਸਵੇਰੇ ਦਸ ਵਜੇ ਤੋਂ ਇੱਕ ਵਜੇ ਤੱਕ ਇੱਥੇ ਸੀਟਿੰਗ ਹੈਗੀ ਆ।
ਜੀ ਜੀ।
ਉਸ ਤੋਂ ਇਲਾਵਾ ਵੀ ਜਦੋਂ ਵੀ ਕੋਈ ਫੋਨ ਤੇ ਗੱਲ ਕਰੂਗਾ, ਉਸੇ ਟਾਈਮ ਉਹਨਾਂ ਦੀ ਸਮੱਸਿਆ ਦਾ ਹੱਲ ਕਰਾ ਕੇ ਦਿੱਤਾ ਜਾਊ।
Thank you.
ਸੀਗਾ ਉਹਨਾਂ ਦੀ ਇੰਟਰੋਡਕਸ਼ਨ ਦੇਣਾ। ਮੇਰਾ ਨਾਮ ਜਤਿੰਦਰ ਮਿੱਤਲ, ਮੈਂ ਜਤਿੰਦਰਾ ਗਰੁੱਪ ਤੋਂ ਔਰ ਤੁਹਾਡਾ ਸੇਵਕ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹਾਂ। ਮੇਰੀ ਸਿਰਫ ਇੱਕੋ ਹੀ ਬੇਨਤੀ ਹੈ ਕਿ ਜਿਸ ਤਰੀਕੇ ਨਾਲ ਅੱਜ ਹੁੰਮ ਹੁਮਾ ਕੇ ਸਾਰੀ ਪਹਿਲੀ ਮੈਨੇਜਿੰਗ ਕਮੇਟੀ ਦੀ ਮੀਟਿੰਗ ਚ ਆਏ ਹਾਂ, ਜੇ ਕੋਈ ਵੀ ਕਾਨੂੰਨ ਚਾਹੇ ਪੰਜਾਬ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ, ਕਿਸੇ ਵੀ ਥਾਂ ਦਾ ਹੋਵੇ, ਇਸੇ ਤਰੀਕੇ ਹੀ ਇਕੱਠੇ ਹੋ ਕੇ ਅਗਰ ਆਪਾਂ ਜੁੱਟ ਨਾਲ ਇੱਕ ਜੁੱਟ ਨਾਲ ਬਣਾਂਗੇ ਤੇ ਸਾਡੀ ਸਾਈਕਲ ਇੰਡਸਟਰੀ ਨੂੰ ਕੋਈ ਤਾਕਤ ਨਹੀਂ ਹੈ ਜਿਹੜੀ ਬਲ ਨਾ ਦੇ ਸਕੇ। ਮੈਂ ਸਿਰਫ ਇਸ ਲਈ ਕਿਉਂ ਕਿਹਾ ਕਿਉਂਕਿ ਬਹੁਤ ਅੱਛਾ ਲੱਗਿਆ ਔਰ ਸਾਰੀ ਟੀਮ ਜਿਹੜੀ ਤੁਸੀਂ ਜਿਤਾ ਕੇ ਭੇਜੀ ਹੈ, ਵਧਾਈ ਦੇ ਪਾਤਰ ਨੇ ਉਹ ਵੀ, ਔਰ ਤੁਸੀਂ ਵੀ ਵਧਾਈ ਦੇ ਪਾਤਰ ਹੋ, ਕਿਉਂਕਿ ਸਾਰੀ ਮੈਨੇਜਿੰਗ ਕਮੇਟੀ ਅੱਜ ਇਸ ਤਰੀਕੇ ਨਾਲ ਬੈਠ ਕੇ ਇਸ ਤਰੀਕੇ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਈਕਲ ਇੰਡਸਟਰੀ ਜਿਹੜੀ ਹੈ ਲਾਜ਼ਮੀ ਤੌਰ ਤੇ ਸਰਕਾਰੀ ਦਰਬਾਰਾਂ ਦੇ ਵਿੱਚ ਉਹਦੀ ਜਿਹੜੀ ਹੈ ਸੁਣਵਾਈ ਹੋਏਗੀ। ਮੈਂ ਇੰਨਾ ਹੀ ਕਹਿਣਾ ਵਾ ਵੀ ਮੈਂ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹਾਂ। ਜੈ ਹਿੰਦ।
ਤੁਸੀਂ ਸਾਡੇ ਤੇ ਵਿਸ਼ਵਾਸ ਕਰਕੇ ਸਾਡੀ ਟੀਮ ਨੂੰ ਲੈ ਕੇ ਆਏ ਹੋ। ਤੁਹਾਡੇ ਅਸੀਂ ਉਸ ਭਰੋਸੇ ਨੂੰ ਪੂਰਾ ਕਰਨ ਵਾਸਤੇ ਹਮੇਸ਼ਾ ਤਤਪਰ ਰਵਾਂਗੇ। ਹਮੇਸ਼ਾ ਇੰਡਸਟਰੀ ਦੇ ਹਿੱਤ ਦੀਆਂ ਗੱਲਾਂ ਕੀਤੀਆਂ ਨੇ ਤੇ ਕਰਦੇ ਰਵਾਂਗੇ। ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਤੁਸੀਂ ਸਾਰੇ ਆਏ ਹੋ, ਮਤਲਬ ਸਾਰਿਆਂ ਨੂੰ ਜੀ ਆਇਆਂ ਨੂੰ। ਬੜਾ ਅੱਛਾ ਲੱਗਿਆ ਸਾਰਿਆਂ ਨੂੰ ਵੇਖ ਕੇ। ਪਹਿਲੀ ਵਾਰੀ ਇਹ ਸਾਰਾ ਹਾਊਸ ਇੰਨਾ ਫੁੱਲ ਹੋਇਆ। ਲਾਸਟ ਟਾਈਮ ਵੀ ਸਾਈਡਾਂ ਦੀਆਂ ਚੇਅਰਾਂ ਰਹਿ ਜਾਂਦੀਆਂ।
ਜੋ ਸਿੱਖਿਆ ਜੀ ਸਾਨੂੰ ਬਹੁਤ ਕੁਛ ਹੈ।
ਨਹੀਂ, he is our brother ਨੇ ਸਾਡੇ ਔਰ ਗ੍ਰੇਟ ਫਰੈਂਡ ਨੇ ਔਰ welcome ਕਰਦਾ ਔਰ ਬਹੁਤ thanks ਕਰਦਾ ਮੈਂ ਏ ਕੇ ਸੇਠ ਸਾਹਿਬ ਦਾ, ਜਿਹੜੇ ਕਿ U C P M ਦੇ ਚੀਫ ਪੈਟਰਨ ਨੇ ਸਾਡੇ ਔਰ ਜਿਨ੍ਹਾਂ ਦੀ ਬਦੌਲਤ ਅੱਜ ਸਾਈਕਲ ਇੰਡਸਟਰੀ ਜਿਹੜੀ ਮੁਕਾਮ ਤੇ ਸੇਠ ਸਾਹਿਬ ਜੋ ਡਿਵੈਲਪਮੈਂਟ ਕਰਨੀਆਂ ਨੇ, ਸਾਨੂੰ ਤੁਹਾਡੇ ਲਈ ਉਹਦੇ ਲਈ ਬਹੁਤ ਬਹੁਤ ਇੱਕ ਸਾਨੂੰ ਜ਼ਰੂਰਤ ਹੈ ਤੁਹਾਡੇ ਐਕਸਪੀਰੀਅੰਸ ਦੀ। ਔਰ ਮੈਨੂੰ ਪਤਾ ਤੁਸੀਂ ਹਮੇਸ਼ਾ ਮੈਨੂੰ ਆਪਣੇ ਦਿੱਤਾ ਔਰ ਇੰਨਾ ਆਸ਼ਵਾਸਨ ਦਿੱਤਾ ਹੈ ਕਿ ਜਦੋਂ ਮਰਜ਼ੀ ਤੁਹਾਡੇ ਕੋਲ ਆਈਏ ਔਰ ਤੁਸੀਂ ਹਮੇਸ਼ਾ ਪ੍ਰੋਪਰ ਗਾਈਡੈਂਸ ਦਿੰਦੇ ਹੋ। ਗੁਰਮੀਤ ਸਿੰਘ ਕੁਲਾਰ ਵੀਰ ਜੀ ਬੈਠੇ ਨੇ, ਕੋਈ ਵੀ ਕਿਸੇ ਤਰੀਕੇ ਦਾ ਸਾਨੂੰ ਕੰਮ ਪੈਂਦਾ ਹੈ, ਸਾਡੇ ਨਾਲ ਚੱਲਦੇ ਨੇ। ਸਾਡੇ ਚੇਅਰਮੈਨ ਮਿੱਤਲ ਸਾਹਿਬ ਨੇ, ਸਾਡੇ ਚੀਫ ਕੋਆਰਡੀਨੇਟਰ ਅਵਤਾਰ ਸਿੰਘ ਭੋਗਲ ਜੀ, ਆਰ ਐਨ ਡੀ ਸੈਂਟਰ ਦੇ ਵਿੱਚ ਪਰਮਾਨੈਂਟ ਗਵਰਨਿੰਗ ਬਾਡੀ ਤੋਂ ਭੋਗਲ ਦੇ ਪਿੱਛੇ ਦਸ ਕਰੋੜ ਦਾ ਆਰਡਰ ਦਵਾਇਆ ਤੁਸੀਂ ਉੱਧਰ। ਤਾਂ ਇਹ ਵੇਖੋ, ਮੈਂ ਕਹਾਂ ਤਾਲੀਆਂ ਮਾਰ ਕੇ ਦੇਖੋ, ਇਹ ਇਹ ਡਿਵੈਲਪਮੈਂਟ ਇਹ ਨੇ ਸਾਰੇ ਪਿਲਰਸ ਨੇ ਆਪਣੀ ਇੰਡਸਟਰੀ ਦੇ। ਮਗਲੂ ਜੀ ਬੈਠੇ ਨੇ, ਸਾਡੇ ਵਾਈਸ ਪ੍ਰੈਜ਼ੀਡੈਂਟ ਸਾਹਿਬ, ਜਿੰਨੀ ਨੌਲੇਜ ਇਹਨਾਂ ਨੂੰ ਇਲੈਕਟ੍ਰਿਸਿਟੀ ਬੋਰਡ ਦੇ ਕੰਮਾਂ ਦੀ ਹੈ, ਮੈਂ ਕਿ ਸ਼ਾਇਦ ਹੀ ਕਿਸੇ ਨੂੰ ਹੋਵੇ। ਸਰਾਲੀ ਸਾਹਿਬ ਪੋਲਿਊਸ਼ਨ ਦੇ ਕੰਮ ਦੇ ਮਾਸਟਰ ਨੇ, ਸੋਨੂ ਜੀ ਢਾਈ ਢਾਈ ਕਰੋੜ ਦੀਆਂ ਪੇਮੈਂਟਾਂ ਕਢਾ ਕੇ ਦਿੱਤੀਆਂ ਪਿਛਲੀ ਵਾਰੀ ਔਰ ਐਤਕੀ ਉਸ ਤੋਂ ਵੱਧ ਚੜ੍ਹ ਕੇ ਕੰਮ ਕਰਾਂਗੇ। ਔਰ ਟੀਮ ਨਾਲ ਹੋਰ ਬੜੇ ਨਵੇਂ ਦੋਸਤ ਚਿਹਰੇ, ਹਰਪ੍ਰੀਤ ਜੀ, ਸੁਖਵਿੰਦਰ ਜੀ, ਜਸਵਿੰਦਰ ਬੇਦੀ ਸਾਹਿਬ ਔਰ ਪ੍ਰਭਜੋਤ ਜੀ, ਮੈਂ ਕਿੰਨੇ ਨਾਮ ਲਵਾਂ ਸਾਰੇ, ਤੁਸੀਂ ਸਾਰੇ ਬੈਠੇ ਹੋ ਜਿਹੜੇ, ਤੁਸੀਂ ਸਾਰੇ ਸਾਡੇ ਜਿਹੜੇ ਮੈਂਬਰਸ ਹੋ, ਤੁਹਾਡੇ ਸੁਝਾਵਾਂ ਨਾਲ ਸਭ ਕੁਝ ਚੱਲਦਾ। ਮੈਂ ਮੀਟਿੰਗ ਹੁਣ ਸਟਾਰਟ ਕਰਨ ਤੋਂ ਪਹਿਲੇ ਇੱਕ ਨਾਮ ਮੈਂ ਜ਼ਰੂਰ ਦੱਸਾਂਗਾ, ਜਿਹੜੇ ਕਿ ਇੰਨਾ ਕੁ ਜ਼ਿਆਦਾ ਉਹਨਾਂ ਨੇ ਸਾਡੀ ਸਪੋਰਟ ਔਰ ਇੰਨੀ ਵਧੀਆ ਗਰੋਥ, ਉਹ ਵਧੀਆ ਚੀਜ਼ਾਂ ਬਣਾ ਰਹੇ ਨੇ, ਕੋਹਿਨੂਰ ਤੋਂ ਅਨਿਲ ਸਚਦੇਵਾ ਜੀ। Thanks ਕਰਦਾ ਸਚਦੇਵਾ ਸਾਹਿਬ ਤੁਹਾਡਾ, ਪੀਐਮ ਤੋਂ ਅਨਿਲ ਮਿੱਤਲ ਜੀ। ਐਂਡ ਸੌਰੀ, ਮੈਂ ਬਾਕੀ ਨਾਮ ਨਹੀਂ ਲੈ ਪਾ ਰਿਹਾ, ਮੈਨੂੰ ਐਕਸਟ੍ਰੀਮਲੀ ਸੌਰੀ ਕਰਦਾ due to shortage of time. Jainpur ਸਾਹਿਬ ਤਾਂ ਆਲਵੇਜ਼ ਚਾਚਾ ਜੀ ਸਾਡੇ। ਤਾਂ ਮੈਂ ਮੀਟਿੰਗ ਸਟਾਰਟ ਕਰਦਾ ਜੀ। ਦੋਸਤੋ, ਸਭ ਤੋਂ ਪਹਿਲਾਂ ਏਜੰਡਾ ਹੈ ਐਕਸਟੈਂਸ਼ਨ ਆਫ ਜਿਹੜੀ ਇਲੈਕਸ਼ਨ ਦਾ ਟਾਈਮ ਹੈ, ਕੀ ਆਪਾਂ ਇਹਦੇ ਵਿੱਚ ਇੰਟਰਸਟਿਡ ਹੈ, ਸਹਿਮਤ ਹੈ ਸਾਰੇ? ਪਲੀਜ਼ ਸਾਨੂੰ ਇਹ ਦੱਸੋ। ਏਜੰਡਾ
ਇੱਕ ਵਾਰ ਦੁਬਾਰਾ ਪ੍ਰਧਾਨ ਜੀ ਦੱਸ ਦਿਓ, ਤੁਸੀਂ ਜੋ ਦੱਸਿਆ ਸੀ, ਕਈ ਕਈ ਮੈਂਬਰ ਬਾਅਦ ਚ ਆਏ ਨੇ।
ਮੈਂ ਜਨਰਲ ਸੈਕਟਰੀ ਸਾਹਿਬ ਨੂੰ ਕਹਾਂਗਾ ਵੀ ਤੁਸੀਂ ਨਹੀਂ, ਤੁਸੀਂ ਏਜੰਡਾ ਦੱਸੋ। ਤੁਹਾਡੇ ਕੋਲ ਰੱਖ ਲਓ।
ਐਸ ਪਰ ਪ੍ਰਧਾਨ ਜੀ ਨੇ ਮੈਨੂੰ ਡਾਕੂਮੈਂਟਸ ਵੀ ਦਿੱਤੇ ਪਿ- ਪਿਛਲੇ ਔਰ ਦਿਖਾਏ ਵੀ ਸੀਗੇ ਤੇ ਆਪਾਂ ਸਾਰੀ ਅਪਰੂਵਲਸ ਆਪਣਾ ਦੇਖਿਆ ਸੀਗਾ ਲਾਸਟ ਟਾਈਮ ਦੀ ਔਰ ਸਾਡੀ ਟੀਮ ਦੇ ਵਿੱਚ ਵੀ ਲਾਸਟ ਟਾਈਮ ਡਿਸਕਸ਼ਨ ਹੋਈ ਹੈ ਰਿਗਾਰਡਿੰਗ ਦੀ ਇਲੈਕਸ਼ਨਸ ਕਿ ਜਿਹੜੇ ਇਲੈਕਸ਼ਨ ਨੇ ਡਿਊ ਟੂ ਬੈਡ ਵੈਦਰ ਕਹਿ ਲਓ, ਬਾਰਿਸ਼ ਕਹਿ ਲਓ, ਇਮੈਂਸ ਹੀਟ ਕਹਿ ਲਓ, ਗਰਮੀ ਕਹਿ ਲਓ, ਉਹਦੇ ਕਰਕੇ ਅਸੀਂ ਸਾਰੇ ਨਾ ਕਾਫੀ ਡਿਸਟਰਬ ਹੁੰਦੇ ਆ। ਤੇ ਉਹਦੇ ਵਿੱਚ ਪਿਛਲੀ ਟੀਮ ਨੇ ਔਰ ਇਸ ਟੀਮ ਦੇ ਨਾਲ ਅਪਰੂਵਲ ਦੇ ਵਿੱਚ, ਸਹਿਯੋਗ ਦੇ ਵਿੱਚ ਤੁਹਾਡੇ ਅੱਗੇ ਅਸੀਂ ਇੱਕ ਏਜੰਡਾ ਪੇਸ਼ ਕੀਤਾ ਹੈ ਕਿ ਅਸੀਂ ਇਲੈਕਸ਼ਨਸ ਦੀ ਡੇਟ ਨੂੰ ਐਕਸਟੈਂਡ ਕਰਨਾ ਚਾਹੁੰਦੇ ਹਾਂ। ਪ੍ਰਧਾਨ ਜੀ, ਤੁਸੀਂ ਇੱਥੇ ਕੁਝ ਗੌਰ ਪਾਉਣਾ ਚਾਹੋਗੇ? ਇੱਥੇ ਨਾ ਅਸੀਂ ਇੱਥੇ ਅਸੀਂ ਡੇਟ ਐਕਸਟੈਂਡ ਕਰਨਾ ਚਾਹੁੰਦੇ ਹਾਂ ਅਪ ਅਪ ਟੂ ਪੰਦਰਾਂ ਦਸੰਬਰ ਤੇ ਜੇ ਪੂਰੇ ਹਾਊਸ ਦੀ ਅਪਰੂਵਲ ਹੋਏ ਤੇ ਅਸੀਂ ਇਹਨੂੰ ਫਿਰ ਅੱਗੇ ਅਪਰੂਵ ਕਰਾ ਦਈਏ, ਪ੍ਰੋਸੀਡ ਕਰੀਏ। ਐਸਜੀਐਮ ਦੇ ਵਿੱਚ ਪਾਸ ਕਰਾਵਾਂਗੇ ਜੀ ਇਸ ਤੋਂ ਬਾਅਦ, because ਇਸ ਤੋਂ ਬਾਅਦ ਐਸਜੀਐਮ ਜਾਊਗਾ, ਉਹ ਚ ਆਪਾਂ ਅਪਰੂਵਲ ਲਵਾਂਗੇ। ਠੀਕ ਹੈ ਸਰ? ਠੀਕ ਹੈ। ਹੋਏ ਤੇ ਅਸੀਂ ਅਠਾਈ ਨਵੰਬਰ ਦੀ ਨੈਕਸਟ ਏਜੀਐਮ ਕਰਵਾ ਲਈਏ ਜੀ।
ਇਸ ਤਰ੍ਹਾਂ ਮੈਂ ਥੋੜਾ ਜਿਹਾ ਵਰੁਣ ਜੀ ਐਕਸਪਲੇਨ ਕਰ ਦਿੰਦਾ। ਇੱਕ ਉਹਨਾਂ ਦੇ ਨਹੀਂ ਕਿੰਨਾ ਉਹਨਾਂ ਦੋਨਾਂ ਦੇ ਵਿੱਚ ਇੱਕੀ ਦਿਨ ਕਲੀਨ ਚਾਹੀਦੇ ਨੇ ਤੇ ਇਹਦੇ ਵਿੱਚ ਆਪਾਂ ਨੂੰ ਆਰਾਮ ਨਾਲ ਇੱਕੀ, ਚੌਵੀ, ਪੱਚੀ ਦਿਨ ਮਿਲਦੇ ਪਏ ਨੇ, ਤਾਂ ਕਿ ਕੋਈ ਦਿੱਕਤ ਨਹੀਂ ਆਊਗੀ। ਤਾਂ ਇਹ ਉਸ ਦਿਨ ਮੀਟਿੰਗ ਦੇ ਵਿੱਚ ਆਫਿਸ ਦੀ ਮੀਟਿੰਗ ਸੀਗੀ, ਕੁਲਾਰ ਸਾਹਿਬ ਵੀ ਬੈਠੇ ਸੀਗੇ, ਚੇਅਰਮੈਨ ਸਾਹਿਬ ਵੀ ਬੈਠੇ ਸੀ ਤੇ ਉਹਦੇ ਵਿੱਚ ਅਸੀਂ ਸਾਰਿਆਂ ਨੇ ਇਹੀ ਕਿਹਾ ਵੀ ਇਹ ਅਠਾਈ ਤਰੀਕ ਇੱਕ ਸਹੀ ਦਿਨ ਨਿਕਲਦਾ। ਤੇ ਮੇਰੇ ਖਿਆਲ ਓਕੇ ਵੀ ਸਭ ਨੂੰ ਪ੍ਰੋਸੀਡ ਕਰੀਏ ਅੱਗੇ, ਕਿਉਂਕਿ ਤੁਹਾਡੇ ਇਸ ਤੋਂ ਬਾਅਦ ਅਸੀਂ ਅਖਬਾਰ 'ਚ ਕਢਾਉਣਾ ਹੈ।
ਓਕੇ ਜੀ, ਓਕੇ,
ਠੀਕ ਹੈ sir, thank you so much.
Thank you ਜੀ, thank you so much ਜੀ।
ਜੀ, ਮੈਂ ਇੱਕ ਨਾ ਚੀਜ਼ ਕਿਉਂਕਿ ਸਾਡੇ ਦੋਸਤ ਬਹੁਤ ਨੇ, ਤੁਸੀਂ ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ।
ਇਹ ਆਪਾਂ ਵੈਸੇ ਹੀ ਐਸ ਪਰ ਲੋ ਆਪਾਂ।
ਨਹੀਂ ਨਹੀਂ, ਚਲੋ। ਅੱਜ ਕਿਉਂਕਿ ਪਹਿਲੀ ਮੀਟਿੰਗ ਸੀ, ਅਸੀਂ ਬਹੁਤ ਹੀ thanks ਕਰਦੇ ਹਾਂ ਵੀ ਤੁਸੀਂ ਸਾਰੇ ਆਏ ਹੋ, ਆ ਕੇ ਸਾਡੇ ਦੋਨੋਂ ਪੁਆਇੰਟਸ ਨੂੰ ਬਹੁਤ ਵਧੀਆ ਤਰੀਕੇ ਆਰਾਮ ਨਾਲ ਤੁਸੀਂ ਸਾਡੇ ਅਪਰੂਵ ਕਰਤਾ। ਹੁਣ ਜੇ ਕਿਸੇ ਨੇ ਕੋਈ ਸੁਝਾਅ ਜਾਂ ਕੋਈ ਪੁਆਇੰਟ ਜਾਂ ਕੋਈ ਮੈਟਰ ਡਿਸਕਸ ਕਰਨਾ ਚਾਹੁੰਦੇ ਹੋ ਕੁਝ ਸ਼ਬਦਾਂ ਦੇ ਵਿੱਚ, ਤਾਂ please you are open to us. Please ਆਪਣੇ ਹੱਥ ਖੜੇ ਕਰਕੇ ਇੱਕ ਇੱਕ ਕਰਕੇ ਫਿਰ ਪਲੀਜ਼ ਪੁੱਛ ਸਕਦੇ ਹੋ। ਹਾਂਜੀ,
ਐਡਵੋਕੇਟ ਇੱਥੇ ਕੰਸਲਟੇਸ਼ਨ ਵਾਸਤੇ ਗੌਰਵ ਸ਼ਰਮਾ ਅਪਾਇੰਟ ਕੀਤਾ। ਮੈਂ ਸਾਰੇ ਦੋਸਤਾਂ ਨੂੰ ਕਹਿ ਰਿਹਾ, ਇਸ ਵੇਲੇ ਜੀਐਸਟੀ ਡਿਪਾਰਟਮੈਂਟ ਨੇ ਰੇਟਸ, ਕਿਉਂਕਿ ਹਰ ਈਟੀਓ ਔਰ ਏਟੀਸੀ ਨੂੰ ਟਾਰਗੇਟ ਮਿਲਿਆ ਹੋਇਆ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਆਪਣਾ ਕੰਪਲਾਈਂਸ ਜਿਹੜਾ ਵਾ ਜੀਪੀ ਦੇ ਨਾਲ ਉਹ ਜ਼ਰੂਰ ਕਰਕੇ ਰੱਖੋ, ਗ੍ਰੋਸ ਪ੍ਰੋਫਿਟ ਦੇ ਨਾਲ, ਕਿਉਂਕਿ ਉਹ ਆ ਕੇ ਫੋਟੋ ਖਿੱਚ ਕੇ ਲੈ ਜਾਂਦੇ ਆ। ਫਿਰ ਅਸੀਂ ਕਈ ਵਾਰੀ ਕਹਿੰਦੇ ਆ ਕਿ ਚੌਵੀ ਘੰਟੇ ਹੋ ਗਏ, ਚੌਵੀ ਘੰਟੇ ਅਸੀਂ ਹਾਜ਼ਰ ਹਾਂ, ਅਸੀਂ ਵੀ ਉਸ ਚੀਜ਼ ਨੂੰ ਅਸਮਰਥ ਹੋ ਜਾਂਦੇ ਹਾਂ। ਜਦੋਂ ਇੱਕ ਪ੍ਰੂਫ ਉਹ ਆ ਕੇ ਤੁਹਾਡੇ ਗੇਟ ਤੇ ਫੋਟੋ ਕਰਦਾ ਈਟੀਓ, ਨਾਲ ਆ ਕੇ ਜਿੱਥੇ ਤੁਹਾਡਾ ਮਟੀਰੀਅਲ ਪਿਆ ਵਾ ਤੇ ਤੁਹਾਡੇ ਕੋਲੋਂ ਜੀਪੀ ਪੁੱਛ ਕੇ ਉਹਦੇ ਨਾਲ ਕਰ ਲੈਂਦਾ। ਤੇ ਜਿਹੜੇ ਮੈਂਬਰਸ ਨੂੰ ਅਵੇਅਰਨੈਸ ਨਹੀਂ ਹੈਗੀ, ਗੌਰਵ ਸ਼ਰਮਾ ਸਾਡੇ ਐਡਵੋਕੇਟ ਇੱਥੇ ਐਸੋਸੀਏਸ਼ਨ ਦੇ ਵਿੱਚ ਹਰ ਸੈਚਰਡੇ ਇੱਥੇ ਬਹਿੰਦੇ ਆ, ਆ ਕੇ ਜ਼ਰੂਰ ਕੰਪਲਾਈਂਸ ਕਰੋ। ਮੈਂ ਪਿਛਲੇ ਇੱਕ ਹਫ਼ਤੇ ਤੋਂ ਦੇਖ ਰਿਹਾ ਵਾ ਕਿ ਦੋਸਤਾਂ ਨੂੰ ਬਹੁਤ ਹੈਵੀ ਜੁਰਮਾਨਾ ਲੱਗ ਰਿਹਾ ਵਾ ਸਾਡੇ ਸਾਈਕਲ ਪਾਰਟਸ ਵਾਲਿਆਂ ਨੂੰ, ਮਤਲਬ ਇੱਥੋਂ ਤੱਕ ਕਿ ਇੱਕ ਇੱਕ ਕਰੋੜ ਰੁਪਇਆ। ਅਸੀਂ ਉਸ ਚੀਜ਼ ਦੇ ਵਿੱਚ ਕਿਉਂ ਜਾਣਾ ਵਾ? ਆਪਣੇ ਉਸ ਕੰਪਲਾਈਂਸ ਨੂੰ ਕਰਕੇ ਰੱਖੀਏ ਤਾਂ ਕਿ ਜਿਹੜੇ ਮਹਿਕਮੇ ਦੇ ਅਫਸਰ ਆ ਉਹ ਆ ਕੇ ਸਾਡੇ ਨਾਲ ਧੱਕੇਸ਼ਾਹੀ ਨਾ ਕਰ ਸਕਣ। ਦੂਸਰਾ ਜਿਹੜਾ ਹੈਗਾ ਵਾ ਪੋਲੂਸ਼ਨ ਦਾ, ਮੈਂ ਕਹਿੰਦਾ ਜਿਹੜੀ ਲੇਟੈਸਟ ਲਿਸਟ ਆ ਗਈ ਆ, ਜਿਹੜੀ ਟੋਟਲ ਇੰਡਸਟਰੀ ਦੀ ਵਾਈਟ, ਔਰੇਂਜ ਔਰ ਗ੍ਰੀਨ ਦੀ ਜਿਹੜੀ ਲੇਟੈਸਟ ਗਵਰਨਮੈਂਟ ਨੇ ਹੁਣ ਅਮੈਂਡ ਕੀਤੀ ਹੈ ਤੀਹ ਸਤੰਬਰ ਨੂੰ, ਉਹਦੇ ਵਿੱਚ ਵੀ ਸਾਡੀ ਕਾਫੀ ਇੰਡਸਟਰੀ ਬਾਹਰ ਨਿਕਲ ਗਈ ਹੈ ਜਿਹੜੀ ਕਿ ਵਾਈਟ ਦੇ ਵਿੱਚ ਆ ਗਈ ਆ ਔਰੇਂਜ ਤੋਂ, ਤਾਂ ਕਿ ਉਹ ਨੈਕਸਟ ਜਿਹੜੀ ਕੰਸੈਂਟ ਆ ਉਹ ਨਵੇਂ ਰਿਵਾਈਜ਼ਡ ਰੇਟ ਦੇ ਉੱਤੇ ਆਏਗੀ, ਕਿ ਜੇ ਕਿਤੇ ਇਹ ਨਾ ਹੋਵੇ ਤੁਸੀਂ ਪੁਰਾਣਾ ਔਰੇਂਜ ਦੇ ਵਿੱਚ ਭਰਦੇ ਹੋ, ਵਾਈਟ ਦੇ ਵਿੱਚ ਆ ਗਏ, ਉਹ ਪੱਚੀ ਪਰਸੈਂਟ ਫੀਸ ਘਟ ਗਈ ਆ। ਉਸ ਗੱਲ ਲਈ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਸੀ ਕਿ ਜ਼ਰੂਰ ਇੱਕ ਵਾਰੀ ਆਪਣੀ ਕੰਸੈਂਟ ਪੋਲੂਸ਼ਨ ਕੰਟਰੋਲ ਬੋਰਡ ਦੀ ਤੇ ਜੀਐਸਟੀ ਜੀਪੀ ਰੇਟ ਦੇ ਨਾਲ ਕੰਪਲਾਈਂਸ ਜ਼ਰੂਰ ਕਰਕੇ ਰੱਖੋ। Thank you very much.
U C P M A ਦੇ ਵਿੱਚ ਸੁਣਦਾ ਆਇਆ ਕਿ ਜਦੋਂ ਨਵੀਂ ਟੀਮ ਆਈ ਹੈ, ਮੰਨ ਲਓ ਕੋਈ ਸੈਕਟਰੀ ਚੇਂਜ ਹੋ ਗਿਆ, ਕੁਝ ਵੀ ਹੋਇਆ, ਤੇ ਪਿਛਲੇ ਡਾਕੂਮੈਂਟਸ ਨਾ ਟ੍ਰਾਂਸਫਰ ਨਹੀਂ ਹੋਏ ਬੜੇ ਗ੍ਰੇਸਫੁਲੀ। ਕਦੀ ਕੋਈ ਮੈਨੇਜਿੰਗ ਕਮੇਟੀ ਦਾ ਕੋਈ ਰਜਿਸਟਰ ਨਹੀਂ ਮਿਲਿਆ, ਕੋਈ ਕੁਝ ਨਹੀਂ ਮਿਲਿਆ। ਮੈਂ ਧੰਨਵਾਦੀ ਹਾਂ ਰਜੀਵ ਜੈਨ ਜੀ ਦਾ, ਜਿਨ੍ਹਾਂ ਨੇ ਇੰਨੀ ਗ੍ਰੇਸਫੁਲੀ ਮੈਨੂੰ ਸਾਰੇ ਡਾਕੂਮੈਂਟ, ਹਰ ਚੀਜ਼ ਔਰ ਔਰ ਆਪਣਾ ਆਸ਼ੀਰਵਾਦ, ਸਾਰੀ ਚੀਜ਼ਾਂ ਨਾਲ ਦਿੱਤੀ ਹੈ। Thank you so much, Rajiv ji.
ਜਿਹੜੇ ਪਿਓਰ ਸਾਈਕਲ ਪਾਰਟ ਬਣਾਉਂਦੇ ਨੇ, ਉਹਨਾਂ ਨੂੰ ਹੀ ਮੈਂਬਰ ਰੱਖਿਆ ਜਾਏ। ਇਹ ਮੇਰਾ ਸੁਜੈਸ਼ਨ ਹੈ ਔਰ ਪਲੀਜ਼ ਤੁਸੀਂ ਜਿਹੜੇ ਵੀ ਸੁਜੈਸ਼ਨ ਆ ਰਹੇ ਨੇ।
ਜਾਣ ਤੋਂ ਪਹਿਲਾਂ ਅਸੀਂ ਨਵੀਂ ਇੰਡਸਟਰੀ ਪਾਲਿਸੀ ਦੇ ਕੇ ਜਾਵਾਂਗੇ। ਸੋ ਮੇਰੀ ਰਿਕੁਐਸਟ ਹੈ ਪੂਰੀ ਟੀਮ ਨੂੰ ਕਿ ਸਾਡੀ ਐਸੋਸੀਏਸ਼ਨ ਦਾ ਸਭ ਤੋਂ ਇੰਪੋਰਟੈਂਟ ਮੁੱਦਾ ਜਿਹੜਾ ਉਹ ਮਿਕਸ ਲੈਂਡ ਯੂਜ਼ ਹੈ, ਤੇ ਇੱਕ ਆਪਣੀ ਐਸੋਸੀਏਸ਼ਨ ਵੱਲੋਂ ਰਿਪਰੈਜ਼ੈਂਟੇਸ਼ਨ ਦਿੱਤੀ ਜਾਵੇ ਤਾਂ ਕਿ ਜਿਹੜੀ ਮਿਕਸ ਲੈਂਡ ਇੰਡਸਟਰੀ ਹੈ, ਉਹ ਇੱਥੋਂ ਨਿਕਲ ਕੇ ਆਈ ਜ਼ੋਨ 'ਚ ਜਾਣਾ ਚਾਹੁੰਦੀ ਹੈ, ਉਹਦੇ ਵਾਸਤੇ ਮਾਈਗ੍ਰੇਸ਼ਨ ਪਾਲਿਸੀ ਲਿਆਂਦੀ।
ਜੀ। ਠੀਕ ਹੈ ਜੀ, ਤੁਹਾਡੇ ਪ੍ਰਧਾਨ। ਤੇ ਇੱਕ ਇੱਕ ਗੱਲ ਮੈਂ ਹੋਰ ਦੱਸਣੀ ਚਾਹਾਂਗਾ ਜੀ ਤੁਹਾਨੂੰ ਹਾਂ, ਮੈਂ ਬੋਲੋ, ਮੈਂ ਇੱਕ ਮਿੰਟ, ਜਿਵੇਂ ਪਿੱਛੇ ਬੀਆਈਐਸ ਨੇ ਇੱਕ ਨਜਾਇਜ਼ ਸਾਡੀ ਕਿਸੇ ਹੋਰ ਇੰਡਸਟਰੀ ਨੂੰ ਤੰਗ ਕਰਨਾ ਸ਼ੁਰੂ ਕਰਤਾ ਸੀ ਔਰ ਉਹਨਾਂ ਦੇ ਅਫਸਰ ਆ ਕੇ ਇੱਕ ਚੈੱਕ ਕਰਨ ਦੀ ਜਗ੍ਹਾ ਤੇ ਉਸ ਬੰਦੇ ਨੂੰ ਹਰਾਸ ਕਰਨਾ ਸ਼ੁਰੂ ਕਰਤਾ, ਤਾਂ ਉਹਦੇ ਵਿੱਚ ਵੀ ਸਾਡੀ ਸੰਸਥਾ ਨੇ, ਮੈਂ ਬੜੇ ਫਖਰ ਨਾਲ ਕਹਿਣਾ, ਕੁ- ਆਪਣਾ ਕੁਲਾਰ ਸਾਹਿਬ ਜੀ ਸੀਗੇ, ਜਤਿੰਦਰ ਮਿੱਤਲ ਜੀ ਸਾਡੇ, ਤੇ ਜਤਿੰਦਰ ਮਿੱਤਲ ਜੀ ਨੇ ਬੈਠ ਕੇ ਜਿੱਦਾਂ ਉਹ ਅਫਸਰ ਦੇ ਕੰਨ ਖਿੱਚੇ ਨੇ ਔਰ ਜਿਸ ਤਰੀਕੇ ਡਿਪਾਰਟਮੈਂਟ ਨੂੰ ਸਹੀ ਕੀਤਾ, ਮੈਂ ਕਹਿੰਦਾ ਅੱਜ ਉਹ ਡਿਪਾਰਟਮੈਂਟ ਅੱਖਾਂ ਦਿਖਾਉਣ ਜੋਗਾ ਨਹੀਂ ਸਾਨੂੰ। ਇਸ ਚੀਜ਼ ਦੇ ਗਵਾਹ ਖੁਲਾਸਾ ਤੁਸੀਂ ਉਸ ਨਾਲ ਸੀਗੇ ਜਦੋਂ ਆਪਾਂ ਇਕੱਠੇ ਬੈਠੇ ਆ, ਜਿਸ ਤਰੀਕੇ ਉਹਨਾਂ ਦੇ ਦਿੱਲੀ ਤੱਕ ਫੋਨ ਆਏ ਨੇ। ਤਾਂ ਇਸ ਕਰਕੇ ਦੋਸਤੋ, ਸਾਨੂੰ ਸੈਂਟਰ ਸਰਕਾਰ ਤੋਂ ਵੀ, ਮਿੱਤਲ ਸਾਹਿਬ ਬੈਠੇ ਨੇ, ਸਪੋਰਟ ਦੀ ਸਾਨੂੰ ਕੋਈ ਦਿੱਕਤ ਨਹੀਂ, ਪੰਜਾਬ ਸਰਕਾਰ ਤੋਂ ਕੋਈ ਨਹੀਂ ਹੈ। ਤਾਂ ਜਿਹੜੇ ਵੀ ਪੁਆਇੰਟ ਨੇ, ਦੇਖੋ ਜੀਐਸਟੀ ਨਵਾਂ ਨਵਾਂ ਲੱਗਿਆ, ਇਹਨੂੰ ਥੋੜਾ ਜਿਹਾ ਟਾਈਮ ਹੁਣ ਲੱਗੇਗਾ। ਜੇ ਤੁਸੀਂ ਸੋਚੋ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਸਾਰਾ ਕੁਝ ਠੀਕ ਹੋ ਜਾਏ, ਸੰਸਥਾ ਬੰਦਾ ਨਹੀਂ ਹੋਣਾ ਚਾਹੀਦੀ, ਥੋੜਾ ਟਾਈਮ ਲੱਗੇਗਾ। ਜਦੋਂ ਇਹਨੂੰ ਆਨਲਾਈਨ ਤੇ ਆਪਾਂ ਕੁਝ ਕਰ, ਦੇਖੋ ਸਤਨਾਮ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਆਨਲਾਈਨ, ਇਹ ਐਜੂਕੇਸ਼ਨ ਤੇ ਰੱਖਣੀ ਪੈਣੀ ਹੈ। ਔਰ ਜੇ ਇਹਦੇ ਲਈ ਆਪਾਂ ਕਿਸੇ ਤੋਂ ਫਾਰਮ ਭਰਵਾਉਂਦੇ ਆ ਤੇ ਜੇ ਉਹਦਾ ਦੋ ਚਾਰ ਪੰਜ ਹਜ਼ਾਰ ਰੁਪਏ ਲੱਗੇਗਾ, ਤਾਂ ਉਹਦੇ ਲਈ ਤੁਹਾਨੂੰ ਤੁਸੀਂ ਆਪ ਸਭ ਕੁਝ ਨਹੀਂ ਕਰ ਸਕਦੇ। ਹਾਂ, ਤੁਸੀਂ ਜਿਹੜੀ ਗੱਲ ਕਰੇ ਐਸੋਸੀਏਸ਼ਨ ਚ ਆਪਾਂ ਅਲੱਗ-ਅਲੱਗ ਚੀਜ਼ਾਂ ਟੀਮਾਂ ਰੱਖੋ, ਤੁਸੀਂ ਖਰਚਾ ਤੁਸੀਂ ਕਰਨਾ ਹੈ, ਕਰਕੇ ਦਿਓ, ਮੈਨੂੰ ਕੋਈ ਪ੍ਰੋਬਲਮ ਨਹੀਂ ਐਨੀ।
ਮੈਂ ਵੀ ਇਹੀ ਸੀਗਾ ਵੀ ਅੱਧਾ ਅੱਧਾ ਬਣਾਈਏ।
ਤਾਂ ਮੈਂ ਸੁਖਰਾਜ ਸਿੰਘ ਊਰਜਾ ਜੀ ਕੁਝ।
ਮੈਂ ਨਾ ਫਾਈਨੈਂਸ਼ੀਅਲ ਸਿਚੁਏਸ਼ਨ ਤੇ ਆਪਾਂ ਡਿਸਕਸ਼ਨ ਕਰ ਰਹੇ ਸੀ। ਅਹ, ਜਿਹੜੀਆਂ ਵੀ ਐਸੋਸੀਏਸ਼ਨ ਹੈ, ਤੁਸੀਂ ਸਟੱਡੀ ਕਰ ਲਓ। ਅਹ, ਭਗਤ ਸਾਹਿਬ ਬੈਠੇ ਸੀ, ਡਿਸਕਸ ਕਰ ਰਹੇ। ਤੁਸੀਂ ਸੀਆਈਆਈ ਦੇ ਐਗਜ਼ਾਮਪਲ ਲੈ ਲਓ, ਤੁਸੀਂ ਐਕਮਾ ਦੀ ਐਗਜ਼ਾਮਪਲ ਲੈ ਲਓ। ਸੀਸੀਓ ਸਾਨੂੰ ਜੇ ਪੰਜਾਹ ਲੱਖ ਚੰਦਾ ਆਉਂਦਾ ਤਾਂ ਸਾਡਾ ਐਤਕੀ ਦਾ ਬਜਟ ਸ਼ਾਇਦ ਤਿੰਨ ਕਰੋੜ ਦੀ ਬੈਲੈਂਸ ਸ਼ੀਟ ਸਭ ਨੂੰ ਆ ਜਾਏ। So there are so many other ways and means to collect, ਕਿਉਂਕਿ ਜਿੱਥੇ ਦੋ ਹਜ਼ਾਰ ਮੈਂਬਰ ਨਜ਼ਰ ਆਉਂਦਾ ਨਾ, ਉੱਥੇ ਬੈਂਕ ਵੀ ਪੈਸੇ ਦੇ ਦੇਗਾ। ਉੱਥੇ ਬਹੁਤ ਸਾਰੇ ਸੈਮੀਨਾਰ ਕਰਾਉਣ ਵਾਲੇ ਅਹ, ਬੈਠੇ ਸਾਡੇ ਭਰਾ ਅਹ, ਗੁਰਮੀਤ ਜੀ ਬੈਠੇ ਆ, ਇਹ ਵੀ ਸੈਮੀਨਾਰ ਕਰਾਉਂਦੇ ਰਹਿੰਦੇ ਆ ਟੀਕੋ ਤੋਂ। ਸੋ ਜਿਹੜੀਆਂ ਉਹ ਆਪਸ਼ਨਸ ਹੈ, ਸੀਆਈਆਈ, ਐਕਮਾ, ਹਰਪ੍ਰੀਤ ਚਲਾ ਗਿਆ। ਜੇ ਚੰਦਾ ਉਹਨਾਂ ਦਾ ਵੀਹ ਪਰਸੈਂਟ ਹੈ ਤਾਂ ਉਹਨਾਂ ਦਾ ਜਿਹੜਾ ਬਾਕੀ ਦਾ ਰੈਵਨਿਊ ਹੈ, ਅਦਰ ਰਿਸੋਰਸਸ ਤੋਂ ਆਉਂਦਾ ਹੈ। ਆਪਣੇ ਕੋਲ ਬਿਲਡਿੰਗ ਵੀ ਹੈਗੀ ਹੈ, ਬੜਾ ਕੁਝ ਹੈਗਾ। ਚਾਹੇ ਚੰਦਾ ਵਧਾਉਣਾ ਘਟਾਉਣਾ, ਇਹ ਦੇਖੋ ਮੈਂਬਰਾਂ ਦੀ ਮਰਜ਼ੀ ਹੈ, ਤੁਹਾਡੀ ਸਾਰਿਆਂ ਦੀ ਮਰਜ਼ੀ, ਮੇਰਾ ਉਹ ਏਜੰਡਾ ਨਹੀਂ ਹੈਗਾ। ਸੋ ਵੀ should explore. ਅਸੀਂ ਵੀ ਤੀਹ ਚਾਲੀ ਸਾਲ ਹੋ ਗਏ ਸਾਈਕਲ ਪਾਰਟ ਐਸੋਸੀਏਸ਼ਨ ਨਾਲ ਜੁੜਿਆ, ਔਰ ਜਿਹੜੇ other ways and mean explore ਕਰੋ ਔਰ ਉਦਾਂ ਦੇ ਪ੍ਰੋਗਰਾਮ ਕਰੀਏ ਜਿਹਦੇ ਨਾਲ ਵੈਲਿਊ ਐਡੀਸ਼ਨ ਮੈਂਬਰਸ ਦੀ ਹੋਏ, ਫਿਰ ਪੈਸੇ ਵੀ ਆਣਗੇ। ਹੁਣ ਬੜੀ ਵਧੀਆ ਟੀਮ ਬਣ ਗਈ ਹੈ ਸਾਡੇ ਕੋਲ, ਛੋਟੀ ਇੰਡਸਟਰੀ ਤੋਂ, ਲਾਰਜ ਇੰਡਸਟਰੀ ਤੋਂ। ਲੱਕੀ ਜੀ ਦਾ ਬੜਾ ਐਕਸਪੀਰੀਅੰਸ ਹੈ, ਮੇਰੇ ਤੋਂ ਜ਼ਿਆਦਾ ਇਹਨਾਂ ਦਾ ਐਕਸਪੀਰੀਅੰਸ, ਪੂਰੀ ਦੁਨੀਆ ਘੁੰਮਦੇ। ਸੋ ਐਟ ਮੱਕੜ ਦਾ ਮੈਂ ਟੈਕਨੋਲੋਜੀ ਅਪਗ੍ਰੇਡੇਸ਼ਨ ਤਾਂ ਹੀ ਹੋਏਗੀ ਜੇ ਐਸੋਸੀਏਸ਼ਨ ਕੋਲ ਰਿਜ਼ਰਵ ਹੋਏਗਾ।
ਸੋ ਜਿਹੜੀਆਂ ਵੱਡੀਆਂ ਐਸੋਸੀਏਸ਼ਨ ਹੈ, ਉਹ ਬੜੇ ਆਦਮੀਆਂ ਤੋਂ ਜ਼ਿਆਦਾ ਪੈਸੇ ਲੈਂਦੀਆਂ, ਛੋਟਿਆਂ ਤੋਂ ਘੱਟ ਲੈਂਦੀਆਂ। ਸਾਨੂੰ ਸਾਰਿਆਂ ਦੀ ਲੋੜ ਹੈ, ਨੰਬਰ ਵੀ ਚਾਹੀਦੇ ਹੈ। ਜੇ ਨੰਬਰ ਅਸੀਂ ਕਹਾਂਗੇ ਯਾਰ ਮੈਂਬਰ ਘੱਟ ਹੈ, ਤੇ ਢਾਈ ਸੌ ਨੰਬਰ ਜਾਂ ਦੋ ਹਜ਼ਾਰ ਨੰਬਰ ਨਜ਼ਰ ਆਉਂਦਾ ਹੈ ਨਾ, ਉੱਥੇ ਸੌ ਬੰਦੇ ਫਾਈਨਾਂਸ ਕਰਨ ਲਈ ਤਿਆਰ ਹੋ ਜਾਣਗੇ। Thank you very.
Team ਦਾ ਸਭ ਦਾ welcome ਹੈ ਜੀ। I congratulate everyone. Point ਸਿਰਫ ਇੱਕ ਸੀਗਾ, ਹੁਣੇ ਅਹ, ਕਿਹਾ ਸੀਗਾ ਉਹਨਾਂ ਨੇ ਵੀ ਮਿਕਸ ਲੈਂਡ ਯੂਜ਼। ਤੋਂ ਮੇਰੀ ਨਾ ਹਾਲ ਹੀ 'ਚ ਦੀਵਾਲੀ ਤੋਂ ਪਹਿਲਾਂ ਮੰਤਰੀ ਜੀ ਨਾਲ ਗੱਲ ਹੋਈ ਸੀ, ਅਰੋੜਾ ਜੀ ਨਾਲ, regarding the mixed land use. ਦੇਖੋ, ਉੱਥੇ ਬੜੀ ਵਿਸਤਾਰ ਨਾਲ ਗੱਲ ਹੋਈ ਹੈ। ਜਦ ਤੱਕ ਤੁਸੀਂ ਆਪ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਇੱਕ ਪ੍ਰੋਪਰ ਨਹੀਂ ਬਣਾ ਕੇ ਦੋਗੇ, ਇਹ ਚੀਜ਼ਾਂ ਮਸਲਾ ਨਹੀਂ ਹੱਲ ਹੋਣੀਆਂ। ਔਰ ਮੈਂ ਇਸ ਲਈ ਕਰਾਲ ਸਾਹਿਬ ਨੂੰ ਗੱਲ ਕਹੂੰਗਾ, because he is into this area, ਬੜਾ ਪ੍ਰੋਮਿਨੈਂਟ ਹੈ ਔਰ ਇਹਨਾਂ ਕੋਲ ਵੀ ਹੈਗਾ। ਕਰਾਲ ਸਾਹਿਬ, ਇੱਕ ਬਣਾਓ, ਵੇਰਵਾ ਬਣਾਓ ਕਿ ਇਹਨੂੰ ਤੁਸੀਂ ਮਿਕਸ ਲੈਂਡ ਤੋਂ ਇੰਡਸਟਰੀਅਲ ਏਰੀਆ ਕਿਵੇਂ ਕੋਸ਼ਿਸ਼ ਕਰ ਸਕਦੇ ਹੋ, ਕਰਵਾ ਸਕਦੇ ਹੋ, ਕਿਉਂਕਿ ਦੋ ਚੀਜ਼ਾਂ ਇਕੱਠੀਆਂ ਨਹੀਂ ਹੋਣੀਆਂ। ਜੇ ਤੁਸੀਂ ਕਹਿੰਦੇ ਹੋ ਕਿ ਇਹਨੂੰ ਮਿਕਸ ਲੈਂਡ ਨੂੰ ਇੰਡਸਟਰੀਅਲ ਕਰ ਦੋ ਤੇ ਉਹ ਰੈਜ਼ੀਡੈਂਸ਼ੀਅਲ ਬਾਹਰ ਜਾਊਗਾ, ਜੇ ਤੁਸੀਂ ਕਹਿੰਦੇ ਹੋ ਕਿ ਰੈਜ਼ੀਡੈਂਸ਼ੀਅਲ ਕਰ ਦੋ ਤੇ ਮਿਕਸ ਲੈਂਡ ਬਾਹਰ ਜਾਊਗਾ, ਜਦ ਕਿ ਕਿਸੇ ਦੀ ਜੇਬ 'ਚ ਪੈਸਾ ਇੰਨਾ ਹੈ ਨਹੀਂ ਕਿ ਦੋਨੋਂ ਚੀਜ਼ਾਂ ਅਲੱਗ-ਅਲੱਗ ਕਰ ਦੇਵੇ। ਸੋ ਇੱਕ ਪ੍ਰੋਪਰ ਉਹ ਦਿਓ ਅਹ, ਕੱਢ ਕੇ ਸਰਕਾਰ ਨੂੰ, ਤਾਂ ਉਹਦਾ ਅੱਗੇ ਫੈਸਲਾ ਹੋਣਾ, because I was sitting with him. ਤੋਂ ਚਾਹੁੰਦੇ ਹੈ ਉਹ, because ਵੋਟਾਂ ਉਹਨਾਂ ਨੂੰ ਚਾਹੀਦੀਆਂ। ਤੋ ਆਹ ਚੀਜ਼ ਦਾ ਮਸਲਾ ਇਹ ਆਪਾਂ ਸਾਰਿਆਂ ਨੂੰ, because ਸਾਰੇ ਆਪਾਂ ਇੰਡਸਟਰੀ ਵਾਲੇ ਹੈਗੇ ਆ, ਅਲੱਗ-ਅਲੱਗ ਏਰੀਆਜ਼ ਤੋਂ ਆਏ ਆ, ਮਿਕਸ ਲੈਂਡ ਵਾਲੇ ਬਹੁਤ ਜ਼ਿਆਦਾ ਨੇ, ਤਾਂ ਉਹ ਚੀਜ਼ ਤੁਹਾਨੂੰ ਹੁਣੀ ਕਰਨੀ ਪੈਣੀ ਹੈ, because we have a short time. ਸਾਲ ਰਹਿ ਗਿਆ, ਸਵਾ ਸਾਲ, ਉਹ ਦੇ ਵਿੱਚ ਵਿੱਚ ਤੁਸੀਂ ਕਰਵਾ ਲਓ ਤੇ ਬਹੁਤ ਵਧੀਆ ਹੋਏਗਾ। ਮੇਰੇ ਕੋਲ ਤਾਂ ਹੀ ਥੋੜਾ ਸਾ ਨੂੰ, because he sitting here, he knows more than us, because political ਵੀ ਇਹ ਹੈਗੇ ਨੇ। ਤੋ ਇਹ ਲਈ ਮੈਂ।
ਸ਼ਿਮਲਾਪੁਰੀ, ਨਿਊ ਸ਼ਿਮਲਾਪੁਰੀ ਏਰੀਆਜ਼ ਆ, ਉਹਨੂੰ ਸਾਰਿਆਂ ਨੂੰ ਕੰਬਾਈਨ ਕਰਕੇ ਇਕੱਠਾ ਹੋਣਾ। ਦੀਵਾਲੀ ਤੋਂ ਪਹਿਲਾਂ ਜਿਹੜੀ ਮੀਟਿੰਗ ਮੰਤਰੀ ਜੀ ਨੇ ਬੁਲਾਈ ਸੀਗੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅੱਠ ਤਰੀਕ ਨੂੰ, ਜਿਹੜੀ ਨਵੰਬਰ ਤੋਂ ਬਾਅਦ ਤੁਸੀਂ ਰੱਖ ਲਓ ਮੀਟਿੰਗ, ਤੇ ਉਹਦੇ ਵਿੱਚ ਜਿਹੜੀ ਇਹ ਮਿਕਸ ਲੈਂਡ ਇਸ਼ੂ ਸੀ, ਉਹ ਕਹਿੰਦੇ ਸੋਲੂਸ਼ਨ ਤੁਸੀਂ ਦੱਸੋ। ਇੰਡਸਟਰੀ, ਉਹਨਾਂ ਨੇ ਕਿਹਾ ਸੋਲੂਸ਼ਨ ਮੈਂ ਨਹੀਂ ਮੰਗਦਾ। ਕੱਲ ਤੁਸੀਂ ਦੇਖੋ, ਜਿਹੜੇ ਅਹ, ਜਨਵਰੀ ਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਇੱਕ ਮੀਟਿੰਗ ਰੱਖੀ ਹੈ, Cost and Competitiveness of M S M Es of India, ਤੁਹਾਨੂੰ ਵੀ ਆ ਰਿਹਾ ਹੋਣਾ ਪਤਾ ਜੀ ਉਹਦਾ। ਕੱਲ ਸਾਡੇ ਡਿਵੈਲਪਮੈਂਟ ਕਮਿਸ਼ਨਰ ਆ ਰਹੇ ਆ ਤੇ ਮੈਂ ਸਾਡੇ ਸਾਰੇ ਮੈਂਬਰਸ ਨੂੰ ਇੱਕ ਮੈਸੇਜ ਭੇਜਿਆ ਸੀਗਾ ਤੇ ਤੁਹਾਨੂੰ ਵੀ ਸਾਰਿਆਂ ਨੂੰ ਮਿਲਿਆ। ਤੁਸੀਂ ਇਹ ਦੇਖੋ ਕਿ ਤਕਰੀਬਨ ਚਾਰ ਹਜ਼ਾਰ ਮੈਂਬਰ ਦੇ ਵਿੱਚੋਂ ਸਿਰਫ ਅੱਸੀ ਮੈਂਬਰਾਂ ਨੇ ਕੰਪੀਟੀਟਿਵਨੈਸ ਦਾ ਫਾਰਮ ਭਰ ਕੇ ਭੇਜਿਆ। ਦੋਸਤੋ, ਉਸ ਸੁਜੈਸ਼ਨਸ ਤੇ ਹੀ ਅੱਗੇ ਕੰਮ ਹੋਣਾ ਵਾ। ਮੈਂ ਸੇਠ ਸਾਹਿਬ ਨਾਲ ਅੱਜ ਗੱਲ ਕਰ ਰਿਹਾ ਸੀਗਾ ਕਿ ਉਹਦੇ ਵਿੱਚ ਉਹਨਾਂ ਨੇ ਜਿਹੜੇ ਛੇ ਫੈਕਟਰਸ ਐਮਐਸਐਮਈ ਨੂੰ ਡਿਸਟਰਬ ਕਰ ਰਹੇ ਨੇ, ਚਾਹੇ ਫਾਈਨਾਂਸ ਆ, ਚਾਹੇ ਮਾਰਕੀਟਿੰਗ ਆ, ਉਹਨਾਂ ਨੂੰ ਐਲੈਬੋਰੇਟ ਕਰਕੇ ਸੋਲੂਸ਼ਨ ਵੀ ਤੁਹਾਡੇ ਤੋਂ ਮੰਗਿਆ। ਸੋਲੂਸ਼ਨ ਉਹਨਾਂ ਨੇ ਇਹ ਨਹੀਂ ਕਿ ਸਾਨੂੰ ਜੋ Secretary Industry, Government of India ਕੱਲ ਲੁਧਿਆਣੇ ਆ ਰਹੇ ਆ ਔਰ ਸਿਰਫ ਇਸ ਚੀਜ਼ ਤੇ ਕਿ ਐਮਐਸਐਮਈਜ਼ ਨੂੰ ਅਪਲਿਫਟ ਕਰਨਾ ਕਿਸ ਤਰ੍ਹਾਂ ਕੀਤਾ ਜਾ ਸਕਦਾ। ਮੈਂ ਸਾਰੇ ਦੋਸਤਾਂ ਨੂੰ ਕਹਿੰਦਾ, ਈਮੇਲ ਦਾ ਤੇ WhatsApp ਦਾ ਰਿਸਪੌਂਸ ਜ਼ਰੂਰ ਦਿਆ ਕਰੋ। ਇੱਕ ਤੁਹਾਡੇ ਮੋਬਾਈਲ ਦੇ ਉੱਤੇ ਆਇਆ ਹੋਇਆ ਵਾ ਲਿੰਕ, ਲਿੰਕ ਨੂੰ ਤੁਸੀਂ O T P ਦੇ ਹਿਸਾਬ ਦੇ ਨਾਲ ਤੁਹਾਡੇ ਨੰਬਰ ਤੇ ਆ ਜਾਣਾ ਔਰ ਖੁੱਲ ਜਾਣਾ। ਦਸ ਮਿੰਟ ਲੱਗਦੇ ਆ ਤੁਹਾਨੂੰ ਉਹ ਪਰਫਾਰਮਾ ਭਰਨ ਨੂੰ ਔਰ ਤੁਸੀਂ ਸਬਮਿਟ ਕਰ ਦੇਣਾ, ਗਵਰਨਮੈਂਟ ਕੋਲ ਆਟੋਮੈਟਿਕਲੀ ਪਹੁੰਚ ਜਾਣਾ ਵਾ। ਲਾਸਟ ਪੁਆਇੰਟ ਸੀਗਾ ਕਿ ਜਿਹੜੇ ਦੋਸਤਾਂ ਦਾ ਐਟਲਸ ਦੇ ਕੇਸਿਸ ਪੈਂਡਿੰਗ ਪਏ ਨੇ।
ਪਰ ਮੈਨੂੰ ਲੱਗਦਾ ਕਿ ਆਪਾਂ ਨੂੰ ਕੋਈ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਣਾ। ਇਸ ਕਰਕੇ ਪ੍ਰਧਾਨ ਜੀ ਨੂੰ ਬੇਨਤੀ ਹੈ ਕਿ ਮੰਤਰੀ ਸਾਹਿਬ ਨਾਲ ਇੱਕ ਮੀਟਿੰਗ ਰੱਖ ਕੇ ਆਪਾਂ ਇਹ ਜ਼ਰੂਰ ਹੱਲ ਕਰੀਏ। ਇੱਕ ਮੰਤਰੀ ਸਾਹਿਬ, ਤੁਸੀਂ ਕਹਿ ਰਹੇ ਸੀ ਕਿਸੇ ਮੈਂਬਰ ਦਾ ਕਨੈਕਸ਼ਨ ਆਇਆ, ਤਿੰਨ ਮਹੀਨੇ ਹੋ ਗਏ ਲੱਗੇ ਨਹੀਂ, ਉਹ ਬੈਠੇ ਮੈਂਬਰ ਆਪਣੇ ਕੋਲੇ?
ਓਪੀ ਜੀ।
ਕਿਹਨਾਂ ਦਾ ਜੀ ਕਨੈਕਸ਼ਨ?
ਅਸੀਂ ਇੱਥੇ ਆਏ, ਅੱਜ ਆਪਣਾ ਬੜੀ ਵਧੀਆ ਡਿਸਕਸ਼ਨ ਹੋਈ ਆ। ਦੋ ਤਿੰਨ ਮੇਨ ਪੁਆਇੰਟ ਜਿਹੜੇ ਆਪਾਂ ਅੱਜ ਡਿਸਕਸ ਕੀਤੇ ਆ, ਉਹਦੇ ਵਿੱਚੋਂ ਇੱਕ ਤਾਂ ਜਿਹੜਾ ਤੁਸੀਂ ਦੇਖਿਆ ਵੀ ਆਪਣੇ ਸਾਈਕਲ ਪਾਰਟ ਬਣਾਉਣ ਵਾਲੇ ਵਾਲੇ ਜਿਹੜੇ ਮੈਂਬਰ ਆ, ਉਹਨਾਂ ਦੇ ਬਾਰੇ ਗੱਲਬਾਤ ਹੋਈ ਆ, ਜੀਐਸਟੀ ਬਾਰੇ ਗੱਲਬਾਤ ਹੋਈ ਆ, ਬਿਜਲੀ ਦੀ ਵੀ ਗੱਲਬਾਤ ਹੋਈ ਆ। ਜਿਹੜੀ ਹੈ ਸਾਈਕਲ ਇੰਡਸਟਰੀ ਨੂੰ ਅਪਲਿਫਟ ਕਰਨ ਵਾਸਤੇ ਆਪਾਂ ਨੂੰ ਜੋ ਜੋ ਚੀਜ਼ਾਂ ਚਾਹੀਦੀਆਂ, ਆਪਾਂ ਉਹ ਜ਼ਰੂਰ ਕਰਾਂਗੇ। ਔਰ ਜਿਹੜੀ ਸਭ ਤੋਂ ਵੱਡਾ ਵੱਡਾ ਮੁੱਦਾ ਅੱਜ ਪ੍ਰਧਾਨ ਜੀ ਨੇ ਜਿਹੜੀ ਗੱਲ ਕੀਤੀ ਹੈ ਵੀ ਕੋਈ ਵੀ ਕੰਮ ਕਰਨ ਵਾਸਤੇ ਸਭ ਤੋਂ ਪਹਿਲਾਂ ਜ਼ਰੂਰਤ ਹੁੰਦੀ ਹੈ ਪੈਸੇ ਦੀ, ਔਰ ਪੈਸਾ ਜੇ ਐਸੋਸੀਏਸ਼ਨ ਕੋਲ ਹੋਏਗਾ ਤੇ ਐਸੋਸੀਏਸ਼ਨ ਕੰਮ ਕਰ ਸਕੇਗੀ। ਉਹਦੇ ਵਿੱਚ ਤੁਹਾਡੇ ਸਾਹਮਣੇ ਮਿੱਟੋ ਦੇ ਪ੍ਰਧਾਨ ਵੀ ਬੈਠੇ ਆ, ਸਾਡੇ ਸੀਆਈਟੀ ਦੇ ਪ੍ਰਧਾਨ ਵੀ ਬੈਠੇ ਆ, ਮੈਂ ਦੋਨਾਂ ਦੇ ਐਸੋਸੀਏਸ਼ਨ ਇਨਵੋਲਵ ਹਾਂ। ਇੱਕ ਮਿੰਟ ਪ੍ਰਧਾਨ, ਜਿਹੜਾ ਕਰਵਾਇਆ ਜਾਂਦਾ ਮੈਂਬਰਾਂ ਨੂੰ ਆਪੋ ਦੱਸਣ ਵਾਸਤੇ ਜਾਂ ਮੈਂਬਰਾਂ ਨੂੰ ਅੱਗੇ ਨਵੀਂ ਇਨਫੋਰਮੇਸ਼ਨ ਦੇਣ ਵਾਸਤੇ, ਉਹਦੇ ਵਾਸਤੇ ਜਿਹੜੇ ਵੀ ਬੰਦੇ ਆਉਂਦੇ ਆ, ਉਹ ਪੈਸੇ ਲੈਂਦੇ ਆ, ਆ ਕੇ ਤੁਹਾਨੂੰ ਸਿਖਾ ਕੇ ਜਾਂਦੇ ਆ, ਸਮਝਾ ਕੇ ਜਾਂਦੇ ਆ, ਸਾਰਾ ਕੁਝ ਕਰਾ ਕੇ ਜਾਂਦੇ ਆ। ਤੇ ਪੈਸਾ ਸਭ ਤੋਂ ਬਹੁਤ ਜ਼ਰੂਰੀ ਆ। ਉਹ ਆਪਾਂ ਹੁਣ ਜਿੱਦਾਂ ਪ੍ਰਧਾਨ ਜੀ ਕਹਿੰਦੇ, ਅਗਲੀ ਮੀਟਿੰਗ ਦੇ ਵਿੱਚ ਆਪਾਂ ਇਹਦੇ ਤੇ ਡਿਸਕਸ ਕਰਾਂਗੇ ਉਹਨੂੰ ਦੇਖਦੇ ਹੋਏ। ਤੇ ਨਾਲੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਭ ਤੋਂ ਜ਼ਿਆਦਾ ਧੰਨਵਾਦ ਅਸੀਂ ਆਪਣੇ ਜਿਹੜੇ ਇਲੈਕਸ਼ਨ ਕਮਿਸ਼ਨਰ ਸੀਗੇ ਸਾਡੇ ਸਰਦਾਰ ਮਨਜਿੰਦਰ ਸਿੰਘ ਜੀ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਬਹੁਤ ਵਧੀਆ ਇਲੈਕਸ਼ਨ ਕਰਵਾਈਆਂ। ਸਾਰੇ ਇਹਦੇ ਆਪਾਂ ਤਾੜੀਆਂ ਮਾਰ ਕੇ ਸਵਾਗਤ ਕਰੋ। ਤੇ ਇਹਦੇ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ thank you. ਬਾਹਰ ਚਾਹ ਲੱਗੀ ਆ, ਪਕੌੜੇ ਲੱਗੇ ਆ।
ਮੈਨੂਫੈਕਚਰ ਐਸੋਸੀਏਸ਼ਨ ਦੀ ਪਹਿਲੀ ਨਵੀਂ ਟੀਮ ਦੀ ਪਹਿਲੀ ਮੈਨੇਜਿੰਗ ਕਮੇਟੀ ਦੀ ਮੀਟਿੰਗ ਸੀ। ਬਹੁਤ ਅੱਛੇ ਵਾਤਾਵਰਣ ਵਿੱਚ ਬਹੁਤ ਅੱਛੀ ਡਿਸਕਸ਼ਨ ਹੋਈ ਹੈ। ਅਸੀਂ ਸਾਰੇ ਮੈਨੇਜਿੰਗ ਕਮੇਟੀ ਦੇ ਮੈਂਬਰ, ਪ੍ਰਧਾਨ ਜੀ ਤੇ ਸਾਰੇ ਟੀਮ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਉਮੀਦ ਹੈ ਕਿ ਇਹ ਟੀਮ ਬਹੁਤ ਅੱਛਾ ਕੰਮ ਕਰੇਗੀ। ਸ਼ੁਕਰੀਆ।